ਰੋਇਟਰਸ ਇਹ ਰਿਪੋਰਟ ਕਰ ਰਿਹਾ ਵੀ ਰਸ਼ੀਆ ਜਿਹੜੇ ਆ, ਉਹ ਕਹਿੰਦੇ ਵੀ ਜੋ ਕੰਸੈਸ਼ਨਸ ਯੂਕਰੇਨ ਨੂੰ ਦਿੱਤੀਆਂ ਜਾਂਦੀਆਂ ਹੈਗੀਆਂ ਆ, ਅ, ਉਹਦੇ ਨਾਲ ਅਸੀਂ ਐਗਰੀ ਨਹੀਂ ਕਰਦੇ ਹੈਗੇ। ਅ, ਰਸ਼ੀਆ ਬ- ਵੱਡੀਆਂ Russia will not make big concessions peace plan ਦੇ ਉੱਤੇ ਯੂਕਰੇਨ ਦੇ ਲਈ। ਇਹ ਰਸ਼ੀਆ ਦੇ ਇੱਕ ਸੀਨੀਅਰ ਡਿਪਲੋਮੈਟ ਆ, ਉਹਨਾਂ ਨੇ ਦੱਸਿਆ ਹੈਗਾ। ਅ, ਜੋ ਯੂਐਸ ਦੇ ਐਨਵੋਏ ਸਟੀਵ ਸਟੀਵ ਵਿਟਕੌਫ ਆ, ਅ, ਉਹ ਐਡਵਾਈਜ਼ਰ ਹੈਗੇ ਆ, ਅ, ਉਹਨਾਂ ਨੇ ਕਹਿੰਦੇ ਭਈ ਅ, ਇੱਕ ਇੱਕ ਜਗ੍ਹਾ ਦੇ ਉੱਤੇ ਇਹ ਪਤਾ ਚੱਲਿਆ ਵੀ ਉਹ ਰਸ਼ੀਅਨ ਆਫੀਸ਼ੀਅਲਸ ਨੂੰ ਗੱਲਬਾਤ ਕਰ ਰਹੇ ਸੀ ਵੀ ਕਿਸ ਤਰ੍ਹਾਂ ਤੁਸੀਂ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ, ਅ, ਉਹਨਾਂ ਦੇ ਨਾਲ ਡੀਲ ਕਰ ਸਕਦੇ ਹੈਗੇ ਆ। ਸੋ ਉਹ ਜਿਹੜੀ ਗੱਲਬਾਤ ਆ, ਉਹ ਲੀਕ ਹੋ ਗਈ ਹੈਗੀ ਆ। ਪਰ ਹੁਣ ਵਾਈਟ ਹਾਊਸ ਜੋ ਆ, ਉਹ ਡਿਫੈਂਡ ਕਰ ਰਿਹਾ ਵਿਟਕੌਫ ਨੂੰ after the leak of conversation with Russian officials. ਤੇ ਅ, ਯੂਕਰੇਨ ਦੇ ਉੱਤੇ ਕਾਫੀ ਪ੍ਰੈਸ਼ਰ ਆ। ਯੂਰਪੀਅਨ ਯੂਨੀਅਨ ਵਾਲੇ ਅ, ਵੀ ਕਹਿੰਦੇ ਅਸੀਂ ਤੁਹਾਡੇ ਨਾਲ ਆ, ਪਰ ਯੂਕਰੇਨ ਵਾਲੇ ਕਹਿੰਦੇ ਵੀ ਸਾਨੂੰ ਦੋਨਾਂ ਚੋਂ ਇੱਕ ਸਾਈਡ ਰੱਖਣੀ ਪੈਣੀ ਹੈਗੀ ਆ। ਵਿਟਕੌਫ ਅਗਲੇ ਹਫਤੇ ਫੇਰ ਮਾਸਕੋ ਨੂੰ ਅ, ਜਾ ਰਹੇ ਆ, ਅ, ਜਿੱਥੇ ਕਿ ਉਹ ਰਸ਼ੀਆ ਦੇ ਸੀਨੀਅਰ ਲੀਡਰਸ ਆ, ਉਹਨਾਂ ਦੇ ਨਾਲ ਗੱਲਬਾਤ ਕਰਨਗੇ। ਚਾਰ ਸਾਲਾਂ ਤੋਂ ਜੋ ਜੰਗ ਆ, ਇਹ ਯੂਕਰੇਨ ਤੇ ਰਸ਼ੀਆ ਦੇ ਵਿੱਚ ਚੱਲ ਰਹੀ ਆ। ਵਨ ਆਫ the ਡੈਡਲੀਐਸਟ ਇਹਨੂੰ ਵਾਰ ਗਿਣਿਆ ਗਿਆ ਵਰਲਡ ਵਾਰ ਟੂ ਤੋਂ ਬਾਅਦ ਯੂਰਪ ਦੇ ਵਿੱਚ। ਯੂਕਰੇਨੀਅਨ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਜੋ ਆ, ਉਹਨਾਂ ਨੇ ਇਹ ਕਿਹਾ ਵੀ ਅ, ਉਹ ਰੈਡੀ ਹੈਗੇ ਆ ਯੂਐਸ ਬੇਸਡ ਜੋ ਬੈਕਡ ਜੋ ਫਰੇਮਵਰਕ ਹੈਗਾ ਅ, ਤਾਂ ਕਿ ਜੋ ਲੜਾਈ ਨੂੰ ਜਾਂ ਤਾਂ ਕਿ ਲੜਾਈ ਨੂੰ ਖਤਮ ਕੀਤਾ ਜਾ ਸਕੇ।
ਪੀਸ ਪਲਾਨ ਆ ਜਿਹੜਾ।
ਕੀਵ ਤੇ ਇਹਦੀਆਂ ਜਿਹੜੀਆਂ ਯੂਰਪੀਅਨ ਯੂਨੀਅਨ ਮੁਲਕਾਂ ਦੇ ਜਿਹੜੇ ਅਲਾਈਜ਼ ਹੈਗੇ ਆ, ਉਹ ਇਸ ਗੱਲੋਂ ਚਿੰਤਤ ਹੈਗੇ ਆ ਵੀ ਜੋ ਇਹ ਗੱਲਬਾਤ ਲੀਕ ਹੋ ਰਹੀ ਹੈਗੀ ਆ, ਇਸ ਤਰ੍ਹਾਂ ਇਹ ਗੱਲਬਾਤ ਤੋਂ ਇਹ ਲੱਗ ਰਿਹਾ ਵੀ ਅਸੀਂ ਰਸ਼ੀਆ ਦੇ ਅੱਗੇ ਗੋਡੇ ਟੇਕ ਰਹੇ ਹੈਗੇ ਆ।
ਜੀ, ਸੋ ਰੋਇਟਰਸ ਜਿੱਦਾਂ ਤੁਸੀਂ ਦੱਸਿਆ ਵੀ ਕਰ ਰਿਹਾ ਵੀ ਜਿਹੜੇ ਸਟੀਵ ਵਿਟਕੌਫ ਆ, ਵੀ ਉਹਨਾਂ ਨੇ ਐਡਵਾਈਸ ਕੀਤਾ ਸੀਗਾ ਮਾਸਕੋ ਨੂੰ ਵੀ ਤੁਹਾਨੂੰ ਅੱਗੇ ਕੀ ਅ, ਕਰਨਾ ਅ, ਜਿਹੜਾ ਉਹ ਚਾਹੀਦਾ ਆ, ਅ, ਅ, ਵੀ ਕਿੱਦਾਂ ਪਿਚ ਜਿਹੜਾ ਉਹ ਕਰੋ, ਅ, ਜਿਹੜੀਆਂ ਕਾਲ ਕਾਲ ਜਿਹੜੇ ਸ਼ੋਜ਼ ਆ, ਲੀਕ ਕਾਲ ਆ, ਉਹਦੇ ਵਿੱਚ ਇਹ ਪਤਾ ਅ, ਲੱਗ ਰਿਹਾ ਹੈਗਾ ਆ। ਸੋ ਅ, ਅ, ਟਰੰਪ ਹੁਣਾਂ ਨੇ ਜਿਹੜਾ ਆਖਿਆ ਸੀਗਾ ਵੀ ਜਿਹੜੀ ਪ੍ਰੋਗਰੈਸ ਆ ਉਹ ਹੋਈ ਆ, ਅੱਗੇ ਆਪਾਂ ਕਹਿੰਦੇ ਵੀ ਕਦਮ ਵਧਾਏ ਨੇ ਅ, ਮਾਸਕੋ ਨੂੰ ਜਿਹੜਾ ਉਹ ਲੈ ਕੇ। ਤੇ ਮਾਸਕੋ ਨੇ ਉੱਦਾਂ ਅਜੇ ਇਹ ਕਿਹਾ ਵੀ ਅਸੀਂ ਕੋਈ ਵੀ ਕੰਸੈਸ਼ਨ ਜਿਹੜੀਆਂ ਆ ਉਹ ਕਰਨ ਨੂੰ ਰੈਡੀ ਨਹੀਂ ਆ। ਉਧਰ ਯੂਕਰੇਨ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਵੀ ਤੁਸੀਂ ਭਾਈ ਕੰਸੈਸ਼ਨ ਕਰ ਲਓ, ਜਿਹੜੀ ਜ਼ਮੀਨ ਤੁਹਾਡੀ ਥਾਂ ਜਿਹੜਾ ਮੁਲਕ ਜਿੰਨਾ ਤੁਹਾਡਾ ਦੱਬਿਆ ਆ ਉਹਦਾ ਅ, ਕੁਛ ਹਿੱਸਾ ਜਿਹੜਾ ਉਹ ਤੁਸੀਂ ਰਸ਼ੀਆ ਨੂੰ ਦੇ ਹੀ ਛੱਡੋ। ਅ, ਹੁਣ ਜ਼ੈਲੈਂਸਕੀ ਅ, ਮੰਨ ਤਾਂ ਨਹੀਂ ਰਿਹਾ ਇਸ ਚੀਜ਼ ਦੇ ਉੱਤੇ, ਪਰ thanks giving ਦੇ ਉੱਤੇ ਜੋ ਕਿ ਕੱਲ੍ਹ ਨੂੰ ਹੈ, ਅ, ਉੱਥੇ ਕਹਿੰਦੇ ਵੀ ਮੁਲਾਕਾਤ ਅ, ਟਰੰਪ ਹੁਣਾਂ ਦੇ ਨਾਲ ਹੋਵੇਗੀ। ਸੋ ਉਹ ਵੇਖਦੇ ਆ ਵੀ ਕੀ ਗੱਲਬਾਤ ਇਸ ਦੇ ਵਿੱਚ ਬਣਦੀ ਆ। ਥੱਕ ਜਿਹੜਾ ਆ ਯੂਕਰੇਨ ਇਸ ਟਾਈਮ ਚੁੱਕਾ ਆ। ਅ, ਹਜ਼ਾਰਾਂ ਤੋਂ ਲੱਖਾਂ ਦੀ ਸੰਖਿਆ ਦੇ ਵਿੱਚ ਲੋਕ ਯੂਕਰੇਨ ਦੇ ਵਿੱਚ, ਰਸ਼ੀਆ ਦੇ ਵਿੱਚ ਮਰ ਚੁੱਕੇ ਨੇ, ਘਰੋਂ ਬੇਘਰ ਹੋ ਚੁੱਕੇ ਨੇ ਤੇ ਇਸ ਟਾਈਮ ਕਹਿ ਸਕਦੇ ਆ ਵੀ ਰੋਜ਼ਮਰਾ ਅ, ਦੇ ਲਈ ਜੀਣ ਦੇ ਲਈ ਉਹਨਾਂ ਨੂੰ ਅ, ਜੱਦੋ-ਜਹਿਦ ਕਰਨੀ ਪੈ ਰਹੀ ਹੈਗੀ ਆ। ਸੋ ਅ, ਕਹਿੰਦੇ ਵੀ ਪੰਜਵਾਂ ਹਿੱਸਾ ਯੂਕਰੇਨ ਦਾ ਅ, ਉਹ ਤਕਰੀਬਨ ਰਸ਼ੀਆ ਨੇ ਆਪਣੇ ਕੰਟਰੋਲ ਦੇ ਅੰਡਰ ਲੈ ਲਿਆ ਹੈਗਾ ਆ। ਯੂਕਰੇਨ ਦੀ ਆਰਮੀ ਦਾ ਹਿੱਸਾ ਛੋਟਾ ਕਰਨਾ, ਉਸ ਦੀ ਕੁੱਲ ਸੰਖਿਆ ਨੂੰ ਛੋਟਾ ਕਰਨ ਦਾ ਵੀ ਜਿਹੜਾ ਇਸ ਪੀਸ ਪਲਾਨ ਦੇ ਵਿੱਚ ਪ੍ਰਸਤਾਵ ਰੱਖਿਆ ਗਿਆ ਸੀਗਾ, ਅ, ਉਹ ਹੁਣ ਮੰਨ ਮੰਨਦੇ ਆ ਜਾਂ ਨਹੀਂ ਮੰਨਦੇ, ਇਹ ਦੇਖਣ ਵਾਲੀ ਗੱਲ ਆ। ਨਾਟੋ ਦੇ ਉੱਤੇ ਵੀ ਹਰਜੋਤ ਸਿੰਘ ਜੀ ਦਬਾਅ ਰਹੇਗਾ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਇਹ ਸਾਰੀਆਂ ਚੀਜ਼ਾਂ ਨੂੰ ਵਾਚ ਕਰਨਾ ਆ, ਅ, ਕਿਉਂਕਿ ਇਵੈਂਚੁਅਲੀ ਇਹ ਸਾਰਾ ਕੁਝ ਉਹਨਾਂ ਦੇ ਨੇਬਰਹੁੱਡ ਦੇ ਵਿੱਚ ਹੀ ਅ, ਹੋ ਰਿਹਾ ਹੈਗਾ ਆ। ਇਹ ਇਹ ਹੁਣ ਨਾਟੋ ਵਾਲੇ ਵੀ ਦੇਖਦੇ ਆ ਕੀ ਬਣਦਾ ਆ। ਨਾਟੋ ਦੇ ਜਿਹੜੇ ਸਕੱਤਰ ਆ, ਕੁਝ ਮਹੀਨੇ ਪਹਿਲਾਂ ਅ, ਅਮਰੀਕਾ ਜਿਹੜੇ ਆ ਕੇ ਗਏ ਸੀ, ਰਾਸ਼ਟਰਪਤੀ ਟਰੰਪ ਹੁਣਾਂ ਦੇ ਨਾਲ ਮੁਲਾਕਾਤ ਵੀ ਜਿਹੜੀ ਉਹ ਹੋਈ ਸੀ। ਇਸ ਪੀਸ ਪਲਾਨ ਦੇ ਵਿੱਚ ਇਹ ਪ- ਪੱਕੀ ਚੀਜ਼ ਰੱਖੀ ਗਈ ਆ ਵੀ ਯੂਕਰੇਨ ਨੂੰ ਨਾਟੋ ਵਾਲੇ ਕਦੀ ਵੀ ਐਂਟਰ ਨਹੀਂ ਕਰਨਗੇ ਤੇ ਨਾ ਹੀ ਯੂਕਰੇਨ ਵਾਲੇ ਕਹਿਣਗੇ ਵੀ ਸਾਨੂੰ ਨਾਟੋ ਦੇ ਵਿੱਚ ਦਾਖਲਾ ਜਿਹੜਾ ਉਹ ਦਿਓ। ਤੇ ਨਾਲੇ ਇਹ ਵੀ ਅ, ਮੱਦ ਰੱਖੀ ਗਈ ਸੀ ਵੀ ਅ, ਤੁਸੀਂ ਜਿਹੜੀਆਂ ਨਾਟੋ ਦੀਆਂ ਫੋਰਸਿਸ ਆ ਉਹ ਯੂਕਰੇਨ ਦੇ ਵਿੱਚ ਕਦੀ ਵੀ ਨਹੀਂ ਲਾਓਗੇ। ਸੋ ਯੂਕਰੇਨ ਅ, ਜਿਹੜੇ ਰਸ਼ੀਆ ਦੇ ਡਿਪਟੀ ਫੋਰਨ ਮਿਨਿਸਟਰ ਸਰਗਈ ਰੈਬਕੋਵ, ਉਹਨਾਂ ਨੇ ਅ, ਜ- ਅ, ਜਿਹੜਾ ਜੀ ਆਇਆਂ ਨੂੰ ਆਖਿਆ ਹੈ, welcome ਕੀਤਾ ਹੈ ਟਰੰਪ ਪ੍ਰਸ਼ਾਸਨ ਦੇ ਉਹਨਾਂ ਕੋਸ਼ਿਸ਼ਾਂ ਨੂੰ ਅ, ਵੀ ਤੁਸੀਂ ਇਸ ਅ, ਜੋ ਸਮੱਸਿਆ ਆ, ਇਸ ਲੜਾਈ ਨੂੰ ਰੋਕਣ ਦੇ ਲਈ ਕੋਸ਼ਿਸ਼ ਅ, ਕਰ ਰਹੇ ਆ, ਪਰ ਅ, ਰਸ਼ੀਆ ਇਹ ਬਾਰ-ਬਾਰ ਕਹਿ ਰਿਹਾ ਵੀ ਅਸੀਂ ਕਿਸੇ ਵੀ ਤਰੀਕੇ ਦੀ ਕੰਸੈਸ਼ਨ ਕਰਨ ਨੂੰ ਰੈਡੀ ਨਹੀਂ ਆ, ਨਾ ਹੀ ਕਿਸੇ ਤਰੀਕੇ ਦਾ ਕੋਈ ਸਰੈਂਡਰ ਆ ਉਹ ਇਸ ਦੇ ਵਿੱਚ ਹੋਊਗਾ। ਸੋ ਲੱਗ ਇਹੀ ਰਿਹਾ ਆ ਵੀ ਰਸ਼ੀਆ ਨੇ ਮਨ ਬਣਾਇਆ ਆ ਵੀ ਜਿਹੜੀ ਥਾਂ ਦੱਬੀ ਆ ਉਹ ਆਪਾਂ ਦੱਬੀ ਹੀ ਰੱਖਣੀ ਹੈਗੀ ਆ।